ਜਿੱਥੇ ਵਾਹਿਗੁਰੂ ਜੀ ਦੀ ਯਾਦ ਆਏ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜ਼ਫਰਨਾਮੇ 'ਚ ਇੱਕ ਬਚਨ ਹੈ, ਨਾ ਸਾਜ਼ੋ ਨਾ ਬਾਜੋ ਨਾ ਫੌਜੋ ਨਾ ਫਰਸ਼, ਖੁਦਾਵੰਦ ਬਖਸ਼ੰਦਾ ਐਸ਼ ਅਰਸ਼। ਖੁਦਾ ਨੇ ਸਾਨੂੰ ਅੰਦਰ ਦਾ ਸੁੱਖ ਦਿੱਤਾ ਹੈ। ਉਹ ਸਾਜ਼ ਬਾਜ ਕੁਛ ਵੀ ਨਹੀਂ ਸਾਡੇ ਕੋਲ, ਕਿਲੇ ਵੀ ਨਹੀਂ, ਉਹ ਆਤਮਿਕ ਸੁੱਖ ਹੈ। ਇੱਥੇ ਭਗਤ ਜੀ ਦਾ ਬਚਨ ਹੈ, ਫਿਰ ਪੜ੍ਹ ਲਓ। ਊਚ ਭਵਨ ਕਨ ਕਾਮਨੀ, ਉੱਚੀਆਂ ਇਮਾਰਤਾਂ, ਇਸਤਰੀ ਸੋਨਾ, ਸਿਖਰ ਧਜਾ ਫਹਿਰਾਏ, ਤੇ ਉੱਚੇ ਸਿਖਰ ਦੇ ਉੱਤੇ ਝੰਡੇ ਝੂਲਦੇ ਹੋਣ। ਮਹਾਰਾਜ ਕਹਿੰਦੇ ਨੇ ਤਾਂ ਤੇ ਭਲੀ ਮਧੂਕਰੀ, ਇਸ ਨਾਲੋਂ ਮਧੂ ਮੱਖੀ ਜਿਵੇਂ ਇਕੱਠਾ ਕਰਦੀ ਏ, ਮੰਗ ਕੇ ਖਾਧੀ ਹੋਈ ਰੋਟੀ ਭਿੱਖਿਆ ਚੰਗੀ, ਇਸ ਕਰਕੇ ਚੰਗੀ ਸੰਤ ਸੰਗ ਗੁਣ ਗਾਏ। ਪਰ ਮੈਂ ਫਿਰ ਵੀ ਤੁਹਾਨੂੰ ਕਹਿ ਦਿਆਂ, ਸਿੱਖ ਮੰਗਤਾ ਨਹੀਂ। ਗੁਰਬਾਣੀ ਤਾਂ ਕਹਿ ਰਹੀ ਹੈ, ਗੁਰ ਪੀਰ ਸਦਾਏ ਮੰਗਣ ਜਾਏ ਤਾਂ ਕੈ ਮੂਲ ਨਾ ਲੱਗੀਐ ਪਾਇ। ਇੱਥੇ ਸਿਰਫ ਇੱਕ ਪ੍ਰਮਾਣ ਲਿਆ ਹੈ ਕਿ ਇਹਦੇ ਨੂੰ ਮੰਗ ਕੇ ਖਾਧੀ ਰੋਟੀ ਚੰਗੀ ਹੈ ਸੁੱਖ ਨਾਲੋਂ ਜਿੱਥੇ ਵਾਹਿਗੁਰੂ ਜੀ ਦੀ ਯਾਦ ਆਵੇ। ਅਗਲਾ ਬਚਨ ਹੈ, ਕਬੀਰ ਪਾਟਨ ਤੇ ਊਜਰ ਭਲਾ, ਉਸ ਵਸਦੇ ਸ਼ਹਿਰ ਨਾਲੋਂ ਉਜਾੜ ਚੰਗੀ। ਕਿਹੜੀ? ਰਾਮ ਭਗਤ ਜੇ ਠਾਏ, ਜਿਸ ਥਾਂ ਤੇ ਪਰਮਾਤਮਾ ਦੀ ਭਗਤੀ ਕਰਨ ਵਾਲੇ ਗੁਰਮੁਖ ਬੈਠੇ ਹੋਣ। ਤੇ ਨਾਲ ਮਹਾਰਾਜ ਕਹਿੰਦੇ ਤਾਂ ਤੇ ਇਹ ਰਾਮ ਸਨੇਹੀ ਬਾਹਰਾ, ਇੱਕ ਵਾਹਿਗੁਰੂ ਜੀ ਤੋਂ ਬਿਨਾ ਭਾਵੇਂ ਜਿੰਨਾ ਮਰਜੀ ਵਸਦਾ ਸ਼ਹਿਰ ਹੋਵੇ, ਤੇ ਮਹਾਰਾਜ ਕਹਿੰਦੇ ਨੇ ਜਮਪੁਰ ਮੇਰੇ, ਭਾਵੇਂ ਮੇਰੇ ਵਾਸਤੇ ਉਹ ਜਮਪੁਰੀ ਹੈ, ਜਿੱਥੇ ਲੋਕਾਂ ਦਾ ਇਕੱਠ ਬਹੁਤ ਹੈ ਪਰ ਵਾਹਿਗੁਰੂ ਜੀ ਦੀ ਅਣਹੋਂਦ ਹੈ, ਨਾਮ ਚੇਤੇ ਨਹੀਂ। ਯਾਦ ਰੱਖਿਓ, ਜੇ ਇਕੱਲੇ ਹੀ ਅੱਠ ਕਰ ਇਕੱਠ ਕਰਕੇ ਦੇਖੀਏ, ਇਹ ਗੁਰਮੁਖ ਪਿਆਰੇ ਨੇ ਅਰਥ ਕਰਦਿਆਂ ਕਿਹਾ, ਕਹਿਣ ਲੱਗੇ ਪਸ਼ੂ ਵੀ ਝੁੰਡਾਂ ਦੇ ਝੁੰਡ ਤੁਰੇ ਫਿਰਦੇ ਆ, ਪੰਛੀ ਵੀ ਝੁੰਡਾਂ ਦੇ ਝੁੰਡ ਤੁਰੇ ਫਿਰਦੇ ਆ, ਕਿੰਨਾ ਕੋਈ ਤੁਰਿਆ ਫਿਰਦਾ ਜੀ ਇਕੱਠ 'ਚ। ਪਰ ਕਹਿੰਦੇ ਆਪਾਂ ਇਨਸਾਨ ਦਾ ਆ ਇਕੱਠ ਤਾਂ ਹੀ ਚੰਗਾ ਜੇ ਉਹਦੇ ਵਿੱਚ ਵਾਹਿਗੁਰੂ ਦੀ ਯਾਦ ਹੋਵੇ। ਹੁਣ ਅਗਲੇ ਸ਼ਲੋਕ ਵੱਲ ਥੋੜ੍ਹਾ ਜਿਹਾ ਧਿਆਨ ਦਿਆ ਜੇ, ਮਹਿੰਗਾ ਹੈ ਪਰ ਵਾਹਿਗੁਰੂ ਜੀ ਪੜ੍ਹਿਓ। ਕਬੀਰ ਗੰਗ ਜਮਨ ਕੇ ਅੰਤਰੇ, ਅੱਖਰੀ ਅਰਥ ਨੇ ਗੰਗਾ ਤੇ ਜਮਨਾ ਦੇ ਵਿਚਕਾਰ, ਅੰਤਰੇ ਦਾ ਅਰਥ ਵਿਚਕਾਰ। ਗੰਗ ਅੱਗੇ ਅੱਖਰੀ ਕਰ ਰਹੇ ਜੀ ਅਰਥ, ਗੰਗ ਜਮਨ ਕੇ ਅੰਤਰੇ, ਸਹਿਜ ਸੁਨ ਕੇ ਘਾਟ। ਫਿਰ ਸੁਣਿਓ, ਇੱਥੇ ਸਹਿ ਗੰਗ ਤੇ ਜਮਨ ਜਿਹੜਾ ਭਾਵ ਅਰਥ ਹੈ ਨਾ, ਇਹ।